ਮੋਗੈਂਬੋ ਖੁਸ਼ ਹੁਆ, ਮਨੀਸ਼ ਪੁਰੀ ਦੀ ਫਿਲਮ ਦਾ ਭੁਲੇਖਾ ਪਾਉਂਦੀ ਆ ਨਾ ਇਹ ਕੁਰਸੀ, ਰਾਜੇ ਮਹਾਰਾਜਿਆਂ ਦੀ ਯਾਦ ਦਿਵਾਉਂਦੀ ਹੈ ਇਹ ਕੁਰਸੀ। ਜਿਹੜੀਆਂ ਕੁਰਸੀਆਂ ਆਪਾਂ ਵੱਡੇ ਵੱਡੇ ਮਹਿਲਾਂ ਵਿੱਚ ਦੇਖਦੇ ਹੁੰਦੇ ਸੀ, ਵੱਡੇ ਵੱਡੇ ਫਾਇਵ ਸਟਾਰ ਹੋਟਲਾਂ 'ਚ ਦੇਖਦੇ ਹੁੰਦੇ ਸੀਗੇ, ਵੱਡੇ ਵੱਡੇ ਮਹਾਰਾਜੇ ਇਹਨਾਂ ਕੁਰਸੀਆਂ ਦੇ ਉੱਤੇ ਬਹਿੰਦੇ ਹੁੰਦੇ ਸੀਗੇ, ਤੇ ਇਹ ਕੁਰਸੀ ਤੇ ਬਹਿ ਕੇ ਮੈਨੂੰ ਵੀ ਅੱਜ ਰਾਜੇ ਮਹਾਰਾਜਿਆਂ ਵਾਲੀ ਫੀਲਿੰਗ ਆਉਣ ਲੱਗ ਗਈ। ਉੱਥੇ ਹੀ ਮਨੀਸ਼ ਪੁਰੀ ਦੇ ਜਿਹੜਾ ਡਾਇਲੋਗ ਆ, ਮੋਗੈਂਬੋ ਖੁਸ਼ ਹੁਆ, ਉਹ ਵੀ ਯਾਦ ਆ ਗਿਆ। ਇਹ ਤਾਂ ਹਲੇ ਕੁਝ ਵੀ ਨਹੀਂ, ਆਓ ਹੋਰ ਬਹੁਤ ਕੁਝ ਦਿਖਾਉਂਦੇ ਆ। ਵੱਡੇ ਵੱਡੇ ਮਹਿਲਾਂ 'ਚ ਰਾਜੇ ਮਹਾਰਾਜੇ ਫਾਇਵ ਸਟਾਰ ਹੋਟਲਾਂ ਦੇ ਵਿੱਚ ਜਿਹੜਾ ਇਹੋ ਜਿਹਾ ਡਾਈਨਿੰਗ ਟੇਬਲ ਹੁੰਦਾ, ਤੁਹਾਨੂੰ ਦੇਖਣ 'ਚ ਲੱਗਦਾ ਹੋਊਗਾ ਇਹ ਸੋਨੇ ਦਾ ਟੇਬਲ ਹੈ, ਪਰ ਅਕਸਰ ਆਪਾਂ ਜਿਹੜੇ ਇਹ ਡਾਈਨਿੰਗ ਟੇਬਲ ਨੇ ਫਿਲਮਾਂ 'ਚ ਦੇਖਦੇ ਹੁੰਦੇ ਸੀਗੇ, ਤੁਹਾਨੂੰ ਵੀ ਭੁਲੇਖਾ ਪੈਂਦਾ ਹੋਊ ਕਿਵੇਂ ਮੈਂ ਅੱਜ ਕੈਪਟਨ ਦੀ ਕੋਠੀ 'ਚ ਲੰਚ ਤੇ ਆਇਆ ਹੋਊਂਗਾ, ਪਰ ਨਹੀਂ, ਬਾਹਰ ਆ ਜਾਓ ਤੁਸੀਂ ਵੀ ਸੁਪਨੇ ਤੋਂ। ਮੈਂ ਬਰਨਾਲੇ ਹੀ ਫਿਰਦਾਂਗਾ। ਅੱਜ ਤੁਹਾਨੂੰ ਬਰਨਾਲੇ ਅਸੀਂ ਇਹੋ ਜਿਹੀ ਲੋਕੇਸ਼ਨ ਤੇ ਲੈ ਕੇ ਆਏਂਗੇ ਜਿੱਥੇ ਤੁਸੀਂ ਸਾਰੇ ਇੰਟੀਰੀਅਰ, ਐਕਸਟੀਰੀਅਰ ਤੇ ਹੋਰ ਸਮਾਨ ਆ ਜਿਹੜਾ ਉਹ ਦੇਖ ਕੇ ਹੈਰਾਨ ਹੋ ਜਾਓਗੇ। ਹੋ ਗਏ ਨਾ ਹੈਰਾਨ? ਹੋਣਾ ਹੀ ਪਊ। ਮੈਨੂੰ ਖੁਦ ਨੂੰ ਸੁਪਨੇ ਵਰਗਾ ਲੱਗੀ ਜਾਂਦਾ। ਇੰਨੇ ਮਹਿੰਗੇ ਮਹਿੰਗੇ ਸੋਫੇ ਇੱਥੇ, ਰਾਜੇ ਮਹਾਰਾਜਿਆਂ ਦੇ ਮਹਿਲਾਂ ਵਰਗੇ ਸੋਫੇ, ਵੱਡੇ ਵੱਡੇ ਫਾਇਵ ਸਟਾਰ ਹੋਟਲਾਂ ਵਰਗੇ ਸੋਫੇ, ਤਾਜ ਮਹਿਲ ਦੇ ਵਿੱਚ ਦੇਖਣ ਵਾਲਾ ਇੰਟੀਰੀਅਰ ਆ ਜਿਹੜਾ, ਉਹ ਅੱਜ ਇੱਥੇ ਦੇਖ ਕੇ ਮੈਂ ਵੀ ਹੈਰਾਨ ਹੋ ਗਿਆ। ਹੁਣ ਜਿਹੜਾ ਸਵਾਲ ਤੁਹਾਡੇ ਮਨ 'ਚ ਆ ਰਿਹਾ, ਉਹੀ ਮੇਰੇ ਮਨ 'ਚ ਆ ਰਿਹਾ ਵੀ ਇਹਨਾਂ ਦੀ ਤਾਂ ਕੀਮਤ ਹੀ ਲੱਖਾਂ 'ਚ ਹੋਊਗੀ, ਇਹ ਤਾਂ ਕਿੱਥੇ ਆਪਾਂ ਖਰੀਦ ਸਕਦੇ ਹਾਂ। ਆਓ ਆਪਾਂ ਹੁਣ ਇੱਥੋਂ ਦੇ ਬਾਈਆਂ ਨਾਲ ਗੱਲਬਾਤ ਕਰਦੇ ਹਾਂ ਕਿ ਭਾਈ ਇਹ ਸੁਪਨੇ ਨੇ ਜਿਹੜੇ ਅਸੀਂ ਵੀ ਪੂਰੇ ਕਰ ਸਕਦੇ ਹਾਂ। ਜਿਹੜਾ ਇਹ ਅੱਜ ਅਸੀਂ ਇੱਥੇ ਇੰਟੀਰੀਅਰ ਦੇਖ ਰਹੇ ਹਾਂ, ਰਾਜੇ ਮਹਾਰਾਜਿਆਂ ਦੇ ਮਹਿਲਾਂ ਵਰਗੀ ਜਿਹੜੀ ਸਾਨੂੰ ਫੀਲਿੰਗ ਆ ਰਹੀ ਹੈ, ਆਪਦੇ ਘਰਾਂ 'ਚ ਵੀ ਲੈ ਸਕਦੇ ਹਾਂ। ਥੀਏਟਰ ਵਰਗੀਆਂ ਕੁਰਸੀਆਂ ਜਿਹੜੀਆਂ ਜਿਹੋ ਜਿਹੀਆਂ ਥੀਏਟਰ 'ਚ ਲੱਗੀਆਂ ਹੁੰਦੀਆਂ ਨੇ, ਕਿ ਅਸੀਂ ਆਪਦੇ ਘਰਾਂ 'ਚ ਵੀ ਉਹ ਥੀਏਟਰ ਵਾਲੀ ਫੀਲਿੰਗ ਲੈ ਸਕਦੇ ਹਾਂ। ਆਓ ਆਪਾਂ ਬਾਈਆਂ ਕੋਲ ਹੀ ਚੱਲਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ, ਜਿਵੇਂ ਮੈਂ ਬਹਿ ਕੇ ਤੇ ਰਾਜੇ ਮਹਾਰਾਜੇ ਵਾਲੀ ਫੀਲਿੰਗ ਲਈ ਜਾਂਦਾ ਸੀ, ਫਿਰ ਫੀਲਿੰਗ ਜਿਵੇਂ ਰਾਜੇ ਮਹਾਰਾਜੇ ਵਾਲੀਆਂ, ਫਿਰ ਇਹਦਾ ਰੇਟ ਵੀ ਉਹੋ ਜਿਹਾ ਹੋਊਗਾ ਬਾਈ?
ਹਾਂਜੀ ਹਾਂਜੀ। ਨਹੀਂ ਜੀ ਨਹੀਂ, ਇਹ ਤੁਹਾਨੂੰ ਪਤਾ ਹੀ ਹੈਗਾ ਆਪਣੀ ਮਾਰਕੀਟ ਦਾ ਜਿਹੜੀ ਵੈਲਿਊ ਹੁੰਦੀ ਹੈਗੀ ਉਹ ਬਹੁਤ ਜ਼ਿਆਦਾ ਹੈਗੀ। ਮਾਰਕੀਟ ਦੇ ਵਿੱਚ ਬਹੁਤ ਜ਼ਿਆਦਾ ਇਹ ਰੇਟ ਦੇ ਵਿੱਚ ਵਿਕ ਰਿਹਾ ਹੈਗਾ, ਬਟ ਜਿਹੜੀ ਸਾਡੀ ਵੈਲਿਊ ਹੈਗੀ, ਜਿਹੜੀ ਅਸੀਂ ਰੇਟ ਵੇਚ ਰਹੇ ਹੈਗੇ, ਉਹ ਸਿਰਫ ਬਾਈ ਹਜ਼ਾਰ ਪੰਜ ਸੌ ਰੁਪਏ ਦੇ ਵਿੱਚ ਅਸੀਂ ਇਹ ਚੇਅਰ ਦੇ ਰਹੇ ਹਾਂ।
ਜੀ, ਜਾਣੀ ਕਿ ਅਸੀਂ ਵੀ ਫੀਲਿੰਗ ਲੈ ਸਕਦੇ
ਹਾਂਜੀ, ਇਹ ਤੁਸੀਂ ਵੀ ਫੀਲਿੰਗ ਕਿ ਹਰੇਕ ਬੰਦਾ ਆਪਣੀ ਇਹ ਜਿਹੜੀ ਮਨੋਕਾਮਨਾ ਹੈ ਉਹ ਪੂਰੀ ਕਰ ਸਕਦਾ।
ਜੀ। ਬਾਈ, ਜਿਵੇਂ ਆਪਾਂ ਦੇਖ ਰਹੇ ਹਾਂ ਸਾਹਮਣੇ ਦੂਰੋਂ ਖੜ ਕੇ ਤਾਂ ਐਂ ਭੁਲੇਖਾ ਪੈਂਦਾ ਜਿਵੇਂ ਸੋਨੇ ਦੀਆਂ ਪਲੇਟਾਂ ਹੋਣ ਤੇ ਸੋਨੇ ਦੇ ਕੱਪ ਹੋਣ।
ਹਾਂਜੀ ਹਾਂਜੀ
ਮੈਨੂੰ ਲੱਗਦਾ ਕੈਪਟਨ ਅਮਰਿੰਦਰ ਸਿੰਘ ਦੇ ਰਾਜ ਮਹਿਲ ਦੇ ਵਿੱਚ ਇਹੋ ਜਿਹਾ ਡਾਈਨਿੰਗ ਟੇਬਲ ਮਿਲਦਾ ਹੋਊ, ਜਾਂ ਆਪਾਂ ਫਿਲਮਾਂ ਫੁਲਮਾਂ ਦੇ ਵਿੱਚ ਦੇਖਦੇ ਹਾਂ। ਬਾਈ, ਹੁਣ ਜਿਵੇਂ ਜਿਹਦੀ ਭਮਕੀ ਸੋਨੇ ਦੀ ਪੈਂਦੀ ਹੈ, ਇਹਦਾ ਰੇਟ ਵੀ ਫਿਰ ਉਹੋ ਜਿਹਾ ਹੋਊਗਾ ਬਾਈ?
ਹਾਂਜੀ ਹਾਂਜੀ। ਨਹੀਂ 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 ਜੀ, ਰੇਟ ਇਹ ਬਹੁਤ ਜਾਇਜ਼ ਹੈਗੇ ਆ। ਸੋ ਜੀ ਕਾਰੀਗਰ ਨੇ ਜਿਹੜੀ ਚੀਜ਼ ਬਣਾਈ ਹੈ ਸਾਰੀ ਇਹ ਸਾਗਵਾਨ ਦੇ ਵਿੱਚ ਆਪਣੀ ਚੇਅਰ ਬਣਾਈ ਵੀ ਹੈਗੀ। ਸਾਰਾ ਟੋਪ ਆਪਣਾ ਓਨੈਕਸ ਮਾਰਬਲ ਹੈਗਾ, ਠੀਕ ਹੈ ਜੀ।
ਬਾਈ ਦੋ ਤਿੰਨ ਲੱਖ ਤੱਕ ਕੀਮਤ ਹੋਊ ਇਹਦੀ ਬਾਜ਼ਾਰੂ,
ਹਾਂਜੀ, ਬਾਜ਼ਾਰ ਦੇ ਵਿੱਚ ਤਾਂ ਦੋ ਤੋਂ ਤਿੰਨ ਲੱਖ ਰੁਪਏ ਮੰਗਦੇ ਹੀ ਮੰਗਦੇ ਨੇਗੇ।
ਫਿਰ ਬਾਈ ਅਸੀਂ ਕਿੱਥੋਂ ਖਰੀਦ ਲਾਂਗੇ?
ਨਹੀਂ ਜੀ ਨਹੀਂ, ਉਹ ਅਸੀਂ ਇਸੇ ਕਰਕੇ ਹੀ ਤੁਹਾਨੂੰ ਰੇਟ ਬਹੁਤ ਸਾਡੇ ਬਹੁਤ ਜਾਇਜ਼ ਨੇਗੇ, ਜਿਹੜਾ ਹਰੇਕ ਬੰਦਾ ਅਫੋਰਡ ਕਰ ਸਕੇ। ਤੇ ਸਾ ਇਹ ਸਾਰਾ ਤੁਹਾਨੂੰ ਸਾਰਾ ਕੰਪਲੀਟ ਸੈੱਟ ਤੁਹਾਨੂੰ ਸਿਰਫ ਇੱਕ ਲੱਖ ਵੀਹ ਹਜ਼ਾਰ ਰੁਪਏ ਚ ਅਸੀਂ ਦੇ ਦਾਂਗੇ।
ਕੀ ਰੇਟ ਮਿਲ ਜੂ ਬਾਈ ਇਹ? ਬਾਈ ਝੂਠ ਤਾਂ ਨਹੀਂ ਹੈਗਾ?
ਨਹੀਂ ਜੀ ਨਹੀਂ, ਇੱਕ ਲੱਖ ਵੀਹ ਹਜ਼ਾਰ ਰੁਪਏ ਚ।
ਇਹਦੇ ਵਿੱਚ ਬਾਈ ਕੀ ਕੁਛ ਆ ਜਾਊਗਾ?
ਇਹਦੇ ਵਿੱਚ ਸਾਰੀਆਂ ਅੱਠ ਸੀਟਰ ਅੱਠ ਚੇਅਰਾਂ ਨੇਗੀਆਂ, ਠੀਕ ਹੈ ਜੀ, ਨਾਲ ਓਨੈਕਸ ਮਾਰਬਲ ਹੈਗਾ। ਇਹ ਸਾਢੇ ਤਿੰਨ ਬਾਈ ਸੱਤ ਦਾ ਆਪਣਾ ਮਾਰਬਲ ਹੁੰਦਾ ਹੈਗਾ।
ਤੇ ਬਾਈ ਜਿਵੇਂ ਦੂਰ ਤੱਕ ਜਿੱਥੇ ਵੀ ਨਜ਼ਰ ਮਾਰੀਏ, ਇੱਕ ਵਾਰ ਤਾਂ ਇਹ ਲੱਗਦਾ ਜਿਵੇਂ ਸੁਪਨੇ 'ਚ ਤੁਰੇ ਫਿਰਦੇ ਹੁੰਦੇ ਆ ਵੀ ਸਾਰਾ ਇੰਟੀਰੀਅਰ ਐਕਸਟੀਰੀਅਰ, ਕਿਉਂਕਿ ਅੱਜ ਕੱਲ੍ਹ ਜਿਵੇਂ ਕਹਾਵਤ ਆ ਸ਼ੀਸ਼ੇ ਵਾਲੇ ਸ਼ੋਰੂਮ ਦੇਖ ਕੇ ਕੋਈ ਵੜਦਾ ਨਹੀਂਗਾ, ਵੀ ਇਹ ਇੰਟੀਰੀਅਰ ਆਪਾਂ ਕਹਿ ਦਈਏ ਕਿ ਮਾਰਕੀਟ ਵੈਲਿਊ ਨਾਲ ਆਪਾਂ ਨੂੰ ਚਾਲੀ ਪੰਜਾਹ ਪਰਸੈਂਟ ਰੇਟ ਘੱਟ ਮਿਲੂਗਾ ਇੱਥੇ।
ਹਾਂਜੀ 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 ਹਾਂਜੀ, ਬਿਲਕੁਲ ਜੀ ਬਿਲਕੁਲ। ਹਾਂਜੀ ਹਾਂਜੀ, ਪਤਾ ਕੀ ਹੈ ਜੀ, ਲੋਕਾਂ ਦੇ ਮਨ ਦੇ ਵਿੱਚ ਇਹ ਹੁੰਦਾ ਵੀ ਇਹ ਆਊਟਲੈਟ ਦੇ ਵਿੱਚ ਸ਼ੋਰੂਮ ਹੈ ਤਾਂ ਇੱਥੇ ਰੇਟ ਜ਼ਿਆਦਾ ਹੋਣਗੇ, ਪਰ ਸਾਡੇ ਜਿਹੜੇ ਇੱਥੇ ਰੇਟ ਨੇ ਉਹ ਮਾਰਕੀਟ ਨਾਲੋਂ ਬਹੁਤ ਕਿਤੇ ਹੀ ਘੱਟ ਨੇ ਤੇ ਤੁਹਾਨੂੰ ਚੀਜ਼ ਬਹੁਤ ਬੈਸਟ ਮਿਲੂਗੀ।
ਜੀ ਜੀ
ਤੇ ਸਾਗਵਾਨ ਦੇ ਜਿਵੇਂ ਸਾਰੇ ਡਾਈਨਿੰਗ ਲੱਗੇ, ਸਾਰੇ ਸਾਗਵਾਨ ਦੇ ਵਿੱਚ ਬਣੇ ਹੋਏ ਨੇਗੇ, ਜਿਹੜੇ ਮਾਰਕੀਟ ਦੇ ਵਿੱਚ ਇਹਨਾਂ ਡਬਲ ਡਬਲ ਰੇਟ ਨੇ। ਆਪਣੇ ਪੰਜਾਹ ਪਰਸੈਂਟ ਲੈਸ ਤੇ ਪ੍ਰੋਪਰ ਘਰ ਦਾ ਦੇਖੋ, ਇੱਕ ਲੱਖ ਵੀਹ ਹਜ਼ਾਰ ਰੁਪਏ 'ਚ ਅੱਠ ਸੀਟਰ ਆਪਣਾ ਡਾਈਨਿੰਗ ਹੈਗਾ ਹੈਗਾ।
ਜੀ।
ਇਹਦੀ ਵੈਲਿਊ ਦੋ ਤੋਂ ਢਾਈ ਲੱਖ ਰੁਪਏ ਮਾਰਕੀਟ ਦੇ ਵਿੱਚ ਹੈ।
ਬਈ ਜਿਵੇਂ ਸਾਰਾ ਅਸੀਂ ਇੰਟੀਰੀਅਰ ਦੇਖ ਰਹੇ ਹਾਂ, ਦੇਖਣ 'ਚ ਤਾਂ ਐਂ ਲੱਗਦਾ ਜਿਵੇਂ ਚੰਡੀਗੜ੍ਹ ਜਾਂ ਆਪਾਂ ਬਾਹਰੋਂ ਤਿਆਰ ਕਰਾਇਆ ਹੋਵੇ। ਬਈ ਕਿੱਥੋਂ ਤਿਆਰ ਹੋ ਕੇ ਆਉਂਦਾ ਸਾਰਾ ਇਹ?
ਹਾਂਜੀ ਹਾਂਜੀ, ਇਹ ਸਾਰਾ ਅਸੀਂ ਆਪ ਤਿਆਰ ਕਰਦੇ ਆਂਗੇ, ਸਾਡੀ ਖੁਦ ਦੀ ਮੈਨੂਫੈਕਚਰਿੰਗ ਹੈ ਜੀ।
ਜੀ, ਜਾਣੀ ਕਿ ਕਹਿਣ ਦਾ ਭਾਵ ਬਰਨਾਲੇ ਦੇ ਵਿੱਚ ਹੀ ਹੈ।
ਹਾਂਜੀ ਹਾਂਜੀ ਹਾਂਜੀ, ਬਰਨਾਲੇ ਦੇ ਵਿੱਚ ਹੀ ਹੈ। ਅਸੀਂ ਇੱਥੋਂ ਹੀ ਤੁਹਾਨੂੰ ਗਰੰਟੀ ਵਾਰੰਟੀ ਦੇਣੀ ਹੈਗੀ ਜਿਹੜੀ ਚੀਜ਼ ਹੈਗੀ।
ਜੀ। ਕੀ ਨਾਮ ਆ ਫਰਮ ਦਾ ਬਾਈ, ਕਿੱਥੇ ਬੰਦਾ ਆਵੇ?
ਹਾਂਜੀ, ਇਹ ਆਪਣੇ ਬਰਨਾਲਾ ਵੁੱਡਸ ਦੇ ਨਾਮ ਤੇ ਫਰਮ ਹੈਗੀ ਹੈਗੀ।
ਜੀ
ਇਹ ਆਪਣਾ ਇੱਕ ਸ਼ੋਰੂਮ ਆਪਣਾ ਇੱਥੇ ਆਊਟਲੈਟ ਦੇ ਵਿੱਚ ਹੈ ਤੇ ਬਾਕੀ ਇੱਕ ਸ਼ੋਰੂਮ ਆਪਣਾ ਬਰਨਾਲੇ ਬੱਸ ਸਟੈਂਡ ਰੋਡ ਤੇ ਹੈ।
ਜੀ ਜੀ। ਤਾਂ ਮੇਰੇ ਭੈਣ ਭਰਾ ਜਿਹੜੇ ਰਾਜੇ ਮਹਾਰਾਜਾ ਵਾਲੀ ਫੀਲਿੰਗ ਲੈਣਾ ਚਾਹੁੰਦੇ ਨੇ, ਚਾਹੁੰਦੇ ਨੇ ਕਿ ਰਿਸ਼ਤੇਦਾਰ ਵੀ ਆ ਕੇ ਖੁਸ਼ ਹੋ ਜਾਣ, ਤਾਂ ਅੱਜ ਹੀ ਪਹੁੰਚੋ ਬਿਗ ਸ਼ਾਰਕ ਡੀਲ ਆਊਟਲੈਟ ਦੇ ਵਿੱਚ, ਜਿੱਥੇ ਬਰਨਾਲਾ ਵੁੱਡਸ ਵਾਲਿਆਂ ਨੇ ਤੁਹਾਨੂੰ ਇਹ ਸੁਪਨੇ ਪੂਰੇ ਕਰਨ ਦਾ ਮੌਕਾ ਦਿੱਤਾ ਗਾ। ਬਹੁਤ ਹੀ ਸੋਹਣਾ ਇੰਟੀਰੀਅਰ, ਐਕਸਟੀਰੀਅਰ, ਸੋਫੇ, ਬੈੱਡ, ਕੁਰਸੀਆਂ, ਜਿੱਥੇ ਤੁਹਾਨੂੰ ਇਸ ਦੇ ਨਾਲ ਨਾਲ ਥੀਏਟਰ ਚੇਅਰ ਅਤੇ ਹੋਰ ਬਹੁਤ ਸਾਰਾ ਇੰਟੀਰੀਅਰ ਜਿਹੜਾ ਉਹ ਤੁਹਾਨੂੰ ਇੱਥੇ ਆ ਕੇ ਹੀ ਦੇਖਣਾ ਪਊਗਾ। ਤਾਂ ਸਾਨੂੰ ਦਿਓ ਇਜਾਜ਼ਤ ਇਹਨਾਂ ਸ਼ਬਦਾਂ ਦੇ ਨਾਲ, ਤੇ ਹੋਰ ਮਿਲਦੇ ਰਹਾਂਗੇ ਇਸ ਤਰ੍ਹਾਂ ਦੇ ਹੋਰ ਵੀਡੀਓ ਦੇ ਨਾਲ। ਧੰਨਵਾਦ ਜੀ। ਬਾਈ ਜਿਵੇਂ ਆਹ ਸੋਫਾ ਹੈਗਾ, ਇਹਦਾ ਆਪਾਂ ਕਦੀ ਵੱਡੇ ਵੱਡੇ ਹੋਟਲਾਂ 'ਚ ਜਾਂ ਰੈਸਟੋਰੈਂਟਾਂ ਦੇ ਵਿੱਚ ਹੀ ਦੇਖਦੇ ਹਾਂ।
ਹਾਂਜੀ ਹਾਂਜੀ,
ਹੁਣ ਇਹਦੀ ਕੀਮਤ ਵੀ ਸਾਰੇ ਅੰਦਾਜ਼ਾ ਲਾਉਂਦੇ ਹੋਣਗੇ ਲੱਖਾਂ 'ਚ ਹੋਏਗੀ। ਇਹ ਜੇ ਕਿਸੇ ਨੇ ਲੈ ਕੇ ਜਾਣਾ ਹੋਵੇ ਆਪਦੇ ਘਰ 'ਚ ਤੇ ਸੁਪਨਾ ਪੂਰਾ ਕਰਨਾ ਹੋਵੇ, ਕਿੰਨੇ ਰੁਪਏ ਦੇ ਵਿੱਚ ਇਹ ਸੋਫਾ ਮਿਲੂਗਾ, ਕੀ ਕੁਛ ਇਹਦੇ ਵਿੱਚ ਆ ਜਾਊਗਾ?
ਤੁਹਾਨੂੰ ਜਿੱਦਾਂ ਪਤਾ ਹੀ ਹੈਗਾ, ਇਹ ਚੀਜ਼ਾਂ ਪਹਿਲਾਂ ਚੱਲਦੀਆਂ ਹੁੰਦੀਆਂ ਸੀ, ਕਾਰਵਿੰਗ ਵਾਲੇ ਮਹਾਰਾਜਾ ਦੇ ਸੋਫੇ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਉਹ ਚੀਜ਼ ਅੱਜ ਕੱਲ੍ਹ ਦੁਬਾਰਾ ਫੇਰ ਟ੍ਰੈਂਡਿੰਗ ਦੇ ਵਿੱਚ ਆ ਚੁੱਕੀ ਹੈ। ਤੇ ਇਹ ਜਿਹੜਾ ਸੋਫਾ ਹੈਗਾ, ਇਹ ਸਾਰਾ ਸਾਗਵਾਨ ਦੇ ਵਿੱਚ ਬਣਿਆ ਹੋਇਆ ਹੈਗਾ। ਇਹ ਕਾਰੀਗਰ ਨੇ ਪੂਰਾ ਕਾਰਵਿੰਗ ਦਾ ਕੰਮ ਪੂਰਾ ਬਹੁਤ ਸੋਹਣਾ ਕੀਤਾ ਹੋਇਆ। ਪਲੱਸ ਇਹਦੇ ਨਾਲ ਟੇਬਲ ਦੇ ਵਿੱਚ ਵੀ, ਆਪਣੇ ਟੇਬਲ ਤੇ ਵੀ ਕਾਰਵਿੰਗ ਦਾ ਕੰਮ ਹੋਇਆ ਹੋਇਆ, ਉੱਪਰ ਓਨੈਕਸ ਮਾਰਬਲ ਹੈਗਾ। ਤੁਹਾਨੂੰ ਪਤਾ ਹੀ ਹੈ ਮਾਰਕੀਟ ਦੇ ਵਿੱਚ ਜਿੱਥੇ ਮਰਜ਼ੀ ਤੁਸੀਂ ਚੱਲ ਜਾਓ, ਸਾਢੇ ਤਿੰਨ ਤੋਂ ਚਾਰ ਲੱਖ ਰੁਪਏ ਦਾ ਸਾ ਸਾਗਵਾਨ ਦਾ ਸੋਫਾ ਮਿਲੂਗਾ ਹੀ ਮਿਲੂਗਾ। ਤੇ ਆਪਣਾ ਰੇਟ ਬਹੁਤ ਜਾਇਜ਼ ਹੈਗਾ ਗਾ, ਤੁਹਾਨੂੰ ਪਤਾ ਹੀ ਹੈਗਾ ਮਾਰਕੀਟ ਨਾਲੋਂ ਅਸੀਂ ਬਹੁਤ ਘੱਟ ਰੇਟ ਤੇ ਅਸੀਂ ਚੀਜ਼ ਦਿੰਦੇ ਹਾਂ। ਤਾਂ ਆਪਣਾ ਰੇਟ ਹੈਗਾ ਸਿਰਫ ਇੱਕ ਲੱਖ ਸਤਾਨਵੇਂ ਹਜ਼ਾਰ।
ਬਈ ਇਹ ਵੀਡੀਓ ਦੇ ਰੇਟ 'ਚ ਤਾਂ ਨਹੀਂ ਚੱਕਰ ਬੋਲੀ ਜਾਂਦੇ?
ਨਹੀਂ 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 ਜੀ, ਇਹ ਇੱਕ ਲੱਖ ਸਤਾਨਵੇਂ ਹਜ਼ਾਰ ਦਾ ਜਿਹੜਾ ਤੁਹਾਨੂੰ ਕਿਹਾ ਹੈਗਾ ਜੀ, ਇਹ ਇੱਕ ਲੱਖ ਸਤਾਨਵੇਂ।
ਜੀ। ਕਿੰਨੇ ਸੀਟਰ ਸੋਫਾ ਇਹ?
ਇਹ ਨੌਂ ਸੀਟਰ ਸੋਫਾ ਹੈ ਜੀ। ਇਹ ਤਿੰਨ ਦੋ ਦੋ ਪਲੱਸ ਨਾਲ ਦੋ ਸੀਟਰ ਡਿਵਾਈਡਰ ਹੁੰਦਾ ਜੀ।
ਤਾਂ ਹੁਣ ਤੁਸੀਂ ਵੀ ਜੇ ਤੋਂ ਆਪਣੇ ਗੈਸਟ ਹਾਊਸ ਨੂੰ ਵਧੀਆ ਬਣਾਉਣਾ ਚਾਹੁੰਦੇ ਹੋ, ਚਾਹੁੰਦੇ ਹੋ ਕਿ ਤੁਹਾਡੇ ਗੈਸਟ ਆ ਕੇ ਰਾਜੇ ਮਹਾਰਾਜੇ ਵਾਲੀ ਫੀਲਿੰਗ ਲੈਣ, ਤੁਹਾਡੇ ਘਰ ਦੇ ਵਿੱਚ ਪੈਰ ਪਾਉਂਦੇ ਉਹਨਾਂ ਨੂੰ ਇੱਕ ਅਲੱਗ ਫੀਲਿੰਗ ਆਵੇ, ਤਾਂ ਅੱਜ ਹੀ ਪਹੁੰਚੋ ਬਿਗ ਸ਼ਾਰਕ ਡੀਲ, ਬਰਨਾਲਾ ਬੁੱਡਸ, ਬਰਨਾਲਾ।